Lok Awaz Sukhdev Singh ਆਪ ਸਭ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਉਣ ਵਾਲਾ ਸਾਲ ਕੁਝ ਹੀ ਘੰਟਿਆਂ ਦਾ ਸਮਾਂ ਰਹਿ ਗਿਆ ਹੈ। 2025 ਨਵਾਂ ਸਾਲ ਚੜ੍ਹੇਗਾ। ਆਪ ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਸਭ ਨੂੰ ਤਰੱਕੀਆਂ ਭਰਿਆ ਬਖਸ਼ੇ। ਦੇਸਾਂ ਪਰਦੇਸਾਂ ਵਿੱਚ ਵਸਦੇ ਸਭ ਪੰਜਾਬੀਆਂ, ਸਭ ਭਾਰਤੀਆਂ, ਸਭੇ ਸੰਸਾਰ ਤੇ ਲੋਕਾਂ ਦੀ ਚੜ੍ਹਦੀ ਕਲਾ ਬਖਸ਼ੀ ਰੱਖੇ। ਸਤਿਗੁਰੂ ਕਿਰਪਾ ਕਰਨ, ਮਿਹਰ ਕਰਨ, ਸਤਿਗੁਰੂ ਤਰੱਕੀਆਂ ਭਰਿਆ ਬਖਸ਼ਿਸ਼ ਕਰਨ, ਖੁਸ਼ੀਆਂ ਭਰਿਆ ਬਖਸ਼ਿਸ਼ ਕਰਨ, ਸਭ ਦੀ ਚੜ੍ਹਦੀ ਕਲਾ ਰੱਖੇ।